ਹੁਨਰ ਅਤੇ ਸੰਤੁਲਨ, ਕਾਰਜ ਤੇ ਜੀਵਨ ਪ੍ਰਬੰਧਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬੜੇ ਹੀ ਅਹਿਮ ਮੁੱਦੇ ਤੇ ਗੱਲ ਕਰਨ ਲੱਗੇ ਹਾਂ, ਕੰਮ ਤੇ ਆਪਣੀ ਨਿੱਜੀ ਜ਼ਿੰਦਗੀ, ਇਹਨਾਂ ਦੋਵਾਂ 'ਚ ਤਾਲਮੇਲ ਕਿਵੇਂ ਬਿਠਾਈਏ। ਅੱਜ ਕੱਲ੍ਹ ਦੀ ਤੇਜ਼ ਰਫ਼ਤਾਰ ਜ਼ਿੰਦਗੀ 'ਚ ਇਹ ਸਵਾਲ ਬਹੁਤਿਆਂ ਦੇ ਮਨ 'ਚ ਹੋਵੇਗਾ। ਸਾਡੇ ਕੋਲ ਨਾ ਇਸ ਵਿਸ਼ੇ ਤੇ ਕੁਝ ਖਾਸ ਵਿਚਾਰ ਆਏ ਨੇ ਤੇ ਇਹ ਜ਼ਿਆਦਾ ਜ਼ੋਰ ਦਿੰਦੇ ਨੇ ਇੱਕ ਚੀਜ਼ ਤੇ, ਸਾਡੇ ਹੁਨਰ ਯਾਨੀ ਕਿ skills. ਤੇ ਮੁੱਖ ਗੱਲ ਜਿਹੜੀ ਉੱਭਰ ਕੇ ਆਉਂਦੀ ਹੈ ਉਹ ਇਹ ਹੈ ਕਿ ਜੇ ਕਿਸੇ ਕੋਲ ਮਤਲਬ ਆਪਣੇ ਕੰਮ ਲਈ ਲੋੜੀਂਦੇ ਹੁਨਰ ਪੂਰੇ ਨਹੀਂ ਹਨ, ਤਾਂ ਕੰਮ ਤੇ ਜ਼ਿੰਦਗੀ 'ਚੋਂ ਸੰਤੁਲਨ ਲਿਆਉਣਾ ਬਹੁਤ ਬਹੁਤ ਔਖਾ ਹੋ ਜਾਂਦਾ ਹੈ। ਸੋਚਣ ਵਾਲੀ ਗੱਲ ਹੈ ਨਾ?
ਹਾਂਜੀ, ਬਿਲਕੁਲ। ਇਹ ਗੱਲ ਭਾਵੇਂ ਸਿੱਧੀ ਜਿਹੀ ਲੱਗੇ, ਪਰ ਇਸ ਦਾ ਅਸਰ ਬਹੁਤ ਡੂੰਘਾ ਹੈ। ਸੋਚੋ, ਜਦੋਂ ਕਿਸੇ ਕੋਲ ਕੰਮ ਨੂੰ ਕਰਨ ਦੇ ਸਹੀ ਤਰੀਕੇ, ਸਹੀ ਹੁਨਰ ਹੁੰਦੇ ਨੇ, ਤਾਂ ਉਹ ਕੰਮ ਜ਼ਿਆਦਾ ਤੇਜ਼ੀ ਨਾਲ ਕਰ ਲੈਂਦੇ ਨੇ, ਵਧੇਰੇ ਸੌਖਾ ਹੋ ਜਾਂਦਾ ਕੰਮ। ਇਸ ਦਾ ਸਿੱਧਾ ਮਤਲਬ ਕੀ ਨਿਕਲਿਆ? ਕਿ ਘੱਟ ਸਮੇਂ ਵਿੱਚ ਜ਼ਿਆਦਾ ਕੰਮ ਜਾਂ ਉਹੀ ਕੰਮ ਘੱਟ ਖੇਚਲ ਨਾਲ। ਤੇ ਫਿਰ ਨਤੀਜਾ, ਨਿੱਜੀ ਜ਼ਿੰਦਗੀ ਲਈ, ਘਰ ਪਰਿਵਾਰ ਲਈ, ਆਪਣੇ ਸ਼ੌਕਾਂ ਲਈ ਜਾਂ ਬਸ ਆਰਾਮ ਕਰਨ ਲਈ ਤੁਹਾਨੂੰ ਜ਼ਿਆਦਾ ਸਮਾਂ ਮਿਲ ਜਾਂਦਾ।
ਹਾਂ, ਇਹ ਗੱਲ ਤਾਂ ਸਮਝ ਆਉਂਦੀ ਹੈ, ਪਰ ਇੱਕ ਦਿੱਕਤ ਵੀ ਹੈ। ਕਈ ਵਾਰ ਇੰਜ ਲੱਗਦਾ ਕਿ ਕੰਮ ਦਾ ਭਾਰ ਹੀ ਇੰਨਾ ਹੁੰਦਾ, ਰੋਜ਼ ਦੀ ਭੱਜ ਦੌੜੀ ਇੰਨੀ ਹੁੰਦੀ ਕਿ ਨਵੇਂ ਹੁਨਰ ਸਿੱਖਣ ਦਾ ਜਾਂ ਪੁਰਾਣਿਆਂ ਨੂੰ ਕੀ ਕਹਿੰਦੇ ਨੇ ਅਪਡੇਟ ਕਰਨ ਦਾ ਸਮਾਂ ਹੀ ਨਹੀਂ ਮਿਲਦਾ। ਫਿਰ ਇਹ ਸੰਤੁਲਨ ਵਾਲੀ ਗੱਲ ਕਿਵੇਂ ਬਣੇਗੀ? ਇਹ ਤਾਂ ਇੱਕ ਚੱਕਰ ਜਿਹਾ ਬਣ ਗਿਆ।
ਬਹੁਤ ਵਧੀਆ ਪੁਆਇੰਟ ਹੈ ਇਹ, ਤੇ ਸ਼ਾਇਦ ਇਹੀ ਸਭ ਤੋਂ ਵੱਡੀ ਅਸਲ ਚੁਣੌਤੀ ਹੈ ਅੱਜ ਦੇ ਸਮੇਂ 'ਚ। ਪਰ ਜਿਹੜੇ ਵਿਚਾਰ ਆਪਣੇ ਕੋਲ ਹਨ, ਉਹ ਇਸ਼ਾਰਾ ਕਰਦੇ ਨੇ ਕਿ ਲਗਾਤਾਰ ਸਿੱਖਣਾ, ਆਪਣੇ ਹੁਨਰਾਂ ਨੂੰ ਬਿਹਤਰ ਬਣਾਉਂਦੇ ਰਹਿਣਾ, ਜਿਸ ਨੂੰ ਅੱਜਕੱਲ੍ਹ up-skilling ਕਹਿੰਦੇ ਨੇ, ਇਹ ਅਸਲ ਵਿੱਚ ਇੱਕ ਨਿਵੇਸ਼ ਹੈ।
ਨਿਵੇਸ਼ ਕਿਸ ਤਰ੍ਹਾਂ ਦਾ?
ਆਪਣੇ ਆਉਣ ਵਾਲੇ ਸਮੇਂ ਵਿੱਚ, ਆਪਣੀ ਮਾਨਸਿਕ ਸ਼ਾਂਤੀ ਵਿੱਚ ਨਿਵੇਸ਼। ਮੰਨਿਆ ਕਿ ਸ਼ੁਰੂ ਵਿੱਚ ਤੁਹਾਨੂੰ ਵਾਧੂ ਸਮਾਂ ਕੱਢਣਾ ਪੈ ਸਕਦਾ, ਥੋੜ੍ਹੀ ਹੋਰ ਮਿਹਨਤ ਕਰਨੀ ਪੈ ਸਕਦੀ ਹੈ, ਪਰ ਲੰਬੇ ਸਮੇਂ ਵਿੱਚ ਇਸ ਦਾ ਫਾਇਦਾ ਜ਼ਰੂਰ ਮਿਲਦਾ। ਕੰਮ ਸੌਖਾ ਹੁੰਦਾ, ਜਲਦੀ ਹੁੰਦਾ। ਤੇ ਇਹ ਸਿਰਫ ਮਤਲਬ ਨੌਕਰੀ 'ਚ ਤਰੱਕੀ ਲਈ ਨਹੀਂ, ਬਲਕਿ ਤੁਹਾਡੀ ਜ਼ਿੰਦਗੀ ਦੀ ਕੁਆਲਿਟੀ ਸੁਧਾਰਨ ਲਈ ਵੀ ਬਹੁਤ ਜ਼ਰੂਰੀ ਹੈ।
ਇਸ ਨਜ਼ਰੀਏ ਤੋਂ ਦੇਖੀਏ ਤਾਂ ਗੱਲ 'ਚ ਵਜ਼ਨ ਹੈ। ਅੱਛਾ, ਮਤਲਬ ਅੱਜ ਥੋੜ੍ਹੀ ਤਕਲੀਫ ਝੱਲ ਕੇ ਕੱਲ੍ਹ ਲਈ ਆਸਾਨੀ ਬਣਾਉਣੀ। ਇਹ ਵਿਚਾਰ ਆ ਕਿੱਥੋਂ ਰਹੇ ਨੇ? ਕੀ ਕੋਈ ਖਾਸ ਬੈਕਗ੍ਰਾਉਂਡ ਹੈ ਇਹਨਾਂ ਦਾ, ਜਿਵੇਂ ਕੋਈ ਖਾਸ ਖੇਤਰ ਦੇ ਤਜਰਬੇ ਤੋਂ?
ਹਾਂ, ਕੁਝ ਇਸ਼ਾਰੇ ਮਿਲਦੇ ਨੇ, ਜਿਵੇਂ ਇਹਨਾਂ ਵਿਚਾਰਾਂ ਨਾਲ ਨਾ ਕੁਝ ਹੈਸ਼ਟੈਗ ਜੁੜੇ ਹੋਏ ਨੇ, CorporateLife ਤੇ LifeExperience. ਇਹ ਦੱਸਦਾ ਹੈ ਕਿ ਇਹ ਸਲਾਹ ਸਿਰਫ ਕਿਤਾਬੀ ਗੱਲਾਂ ਨਹੀਂ, ਸਗੋਂ ਅਸਲ ਜ਼ਿੰਦਗੀ ਦੇ, ਖਾਸ ਕਰਕੇ ਜਿਵੇਂ ਕਾਰਪੋਰੇਟ ਦੁਨੀਆ ਦੇ ਤਜਰਬਿਆਂ ਤੋਂ ਨਿਕਲੀ ਹੈ।
ਅੱਛਾ, CorporateLife.
ਹਾਂਜੀ, ਉੱਥੇ ਅਕਸਰ ਨਤੀਜਿਆਂ ਤੇ, ਟਾਰਗੇਟਸ ਤੇ ਬਹੁਤ ਜ਼ੋਰ ਹੁੰਦਾ ਹੈ, ਪਰ ਕਈ ਵਾਰ ਉਸ ਨਤੀਜੇ ਤੱਕ ਪਹੁੰਚਣ ਲਈ ਜਿਹੜੇ ਹੁਨਰ ਚਾਹੀਦੇ ਨੇ, ਉਹਨਾਂ ਦੇ ਵਿਕਾਸ ਵੱਲ ਧਿਆਨ ਘੱਟ ਜਾਂਦਾ ਤੇ ਫਿਰ ਉਹੀ ਸੰਤੁਲਨ ਵਿਗੜਦਾ।
ਤਾਂ ਇਹ ਇੱਕ ਤਰ੍ਹਾਂ ਨਾਲ ਜ਼ਮੀਨੀ ਹਕੀਕਤ ਤੇ ਆਧਾਰਿਤ ਸਿਆਣਪ ਹੋਈ।
ਇਹ ਜਾਣ ਕੇ ਹੋਰ ਵੀ ਭਰੋਸਾ ਬਣਦਾ ਹੈ। ਚਲੋ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟਣਾ ਹੋਵੇ ਤਾਂ ਮੁੱਖ ਸਿੱਟਾ, ਮੁੱਖ ਸੁਨੇਹਾ ਕੀ ਕੱਢਾਂਗੇ?
ਦੇਖੋ, ਮੁੱਖ ਸਿੱਟਾ ਬਹੁਤ ਸਾਫ਼ ਹੈ। ਆਪਣੇ ਹੁਨਰਾਂ ਵਿੱਚ ਨਿਵੇਸ਼ ਕਰਨਾ, ਲਗਾਤਾਰ ਕੁਝ ਨਾ ਕੁਝ ਨਵਾਂ ਸਿੱਖਦੇ ਰਹਿਣਾ, ਇਹ ਸਿਰਫ ਤੁਹਾਡੇ ਕੰਮ ਜਾਂ ਕਰੀਅਰ ਨੂੰ ਅੱਗੇ ਵਧਾਉਣ ਲਈ ਹੀ ਜ਼ਰੂਰੀ ਨਹੀਂ ਹੈ। ਇਹ ਤੁਹਾਡੀ ਨਿੱਜੀ ਜ਼ਿੰਦਗੀ ਵਿੱਚ ਸੰਤੁਲਨ ਲਿਆਉਣ ਲਈ ਵੀ ਇੱਕ ਬੁਨਿਆਦੀ, ਇੱਕ ਫਾਊਂਡੇਸ਼ਨਲ ਸਟੈਪ ਹੈ। ਜਿੰਨੇ ਤੁਸੀਂ ਕਾਬਲ ਹੋਵੋਗੇ, ਯਾਨੀ ਜਿੰਨੇ ਹੁਨਰਮੰਦ ਹੋਵੋਗੇ, ਓਨਾ ਹੀ ਤੁਹਾਡਾ ਆਪਣੇ ਸਮੇਂ ਤੇ, ਆਪਣੀ ਊਰਜਾ ਤੇ ਕੰਟਰੋਲ ਵਧੇਗਾ।
ਸਹੀ ਗੱਲ ਹੈ, ਬਿਲਕੁਲ ਸਹੀ। ਮਤਲਬ ਆਪਣੇ ਆਪ ਤੇ ਕੰਮ ਕਰਨਾ, ਆਪਣੀ ਕਾਬਲੀਅਤ ਵਧਾਉਣਾ, ਅਸਲ ਵਿੱਚ ਆਪਣੀ ਪੂਰੀ ਜ਼ਿੰਦਗੀ ਨੂੰ, ਕੰਮ ਨੂੰ ਵੀ ਤੇ ਨਿੱਜੀ ਪੱਖ ਨੂੰ ਵੀ ਬਿਹਤਰ ਬਣਾਉਣ ਦਾ ਤਰੀਕਾ ਹੈ। ਵਾਹ, ਇਹ ਤਾਂ ਬਹੁਤ ਸ਼ਕਤੀਸ਼ਾਲੀ ਵਿਚਾਰ ਹੈ।
ਹਾਂਜੀ, ਅਤੇ ਇਹ ਜਿਹੜਾ ਨਜ਼ਰੀਆ ਹੈ, ਜਿਹੜਾ ਨਿੱਜੀ ਤਜਰਬੇ ਤੇ ਟਿਕਿਆ ਹੋਇਆ ਹੈ, ਇਸ ਨੂੰ RupeshDilSe ਵਜੋਂ ਸਾਂਝਾ ਕੀਤਾ ਗਿਆ ਹੈ।
RupeshDilSe, ਇਹ ਕੀ ਹੈ? ਕੋਈ ਕਿਤਾਬ ਜਾਂ ਕੋਈ ਸੰਸਥਾ?
ਨਹੀਂ, RupeshDilSe ਅਸਲ ਵਿੱਚ Rupesh Jain ਦੇ ਨਿੱਜੀ ਵਿਚਾਰ ਨੇ। ਇਹ ਉਹਨਾਂ ਦੇ ਆਪਣੇ ਜੀਵਨ ਦੇ ਤਜਰਬਿਆਂ ਤੇ ਆਧਾਰਿਤ ਨੇ। ਜਿਵੇਂ ਹੈਸ਼ਟੈਗ ਵੀ ਦੱਸਦੇ ਨੇ, LifeExperience, LifeLessons। ਇਹ ਜਾਣਨ ਨਾਲ ਨਾ ਸਾਨੂੰ ਇਸ ਸਲਾਹ ਦੀ ਜੜ ਸਮਝ ਆਉਂਦੀ ਹੈ ਕਿ ਇਹ ਕੋਈ ਹਵਾਈ ਗੱਲ ਨਹੀਂ, ਸਗੋਂ ਜ਼ਿੰਦਗੀ ਵਿੱਚੋਂ ਨਿਕਲਿਆ ਸਬਕ ਹੈ।
ਅੱਛਾ, ਤਾਂ ਇਹ ਕਿਸੇ ਦੇ ਨਿੱਜੀ ਅਨੁਭਵ ਤੋਂ ਆਏ ਵਿਚਾਰ ਹਨ, ਤਾਂ ਹੀ ਇਹ ਇੰਨੇ ਸਿੱਧੇ, ਇੰਨੇ ਅਸਰਦਾਰ ਤੇ ਪ੍ਰੈਕਟੀਕਲ ਮਹਿਸੂਸ ਹੋ ਰਹੇ ਨੇ।
ਬਿਲਕੁਲ, ਕਿਉਂਕਿ ਇਹ ਥਿਊਰੀ ਨਹੀਂ, ਪ੍ਰੈਕਟਿਸ ਹੈ। ਤੇ ਇਹ ਸਾਨੂੰ ਸਾਰਿਆਂ ਨੂੰ ਸੋਚਣ ਲਈ ਵੀ ਮਜਬੂਰ ਕਰਦਾ ਹੈ ਨਾ ਕਿ ਕੀ ਸਾਡੀ ਆਪਣੀ ਜ਼ਿੰਦਗੀ ਵਿੱਚ ਵੀ ਕੋਈ ਅਜਿਹੇ ਹੁਨਰ ਹਨ ਜਿਨ੍ਹਾਂ ਦੀ ਕਮੀ ਸਾਡੇ ਕੰਮ ਤੇ ਜ਼ਿੰਦਗੀ ਦੇ ਸੰਤੁਲਨ ਨੂੰ ਖਰਾਬ ਕਰ ਰਹੀ ਹੈ। ਇਹ ਸਵਾਲ ਸ਼ਾਇਦ ਹਰ ਕਿਸੇ ਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ।
ਬਹੁਤ ਵਧੀਆ ਨੁਕਤਾ। ਸੋਚਣ ਲਈ ਇੱਕ ਚੰਗੀ ਗੱਲ ਛੱਡ ਗਏ ਤੁਸੀਂ।